ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਤਾਰਪੁਰੀ ਮਾਡਲ ਅਨੁਸਾਰ ਆਓ ਸਿਰਜੀਏ ਨਵਾਂ ਪੰਜਾਬ। ਨਵੇਂ ਪੰਜਾਬ ਵਾਸਤੇ ਸਾਡੀ ਜੰਗ ਨਸ਼ਿਆਂ ਦੇ ਖਿਲਾਫ ਵੀ ਹੋਊ, ਬੇਰੁਜ਼ਗਾਰੀ ਖਿਲਾਫ ਵੀ ਹੋਊ, ਮਹਿੰਗਾਈ ਦੇ ਖਿਲਾਫ ਵੀ ਹੋਊ, ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਇਨਸਾਫ ਲਈ ਵੀ ਹੋਊ, ਬੰਦੀ ਸਿੰਘ ਕਿਸਾਨੀ ਜਵਾਨੀ ਲਈ ਵੀ ਹੋਊ, ਇੱਥੋਂ ਦਾ ਚਾਰ ਲੱਖ ਕਰੋੜ ਦੇ ਕਰਜ਼ੇ ਵਾਸਤੇ ਵੀ ਹੋਊ, ਸੱਤ ਲੱਖ ਕਿੱਲੇ ਕਰੀਬ ਜ਼ਮੀਨ ਜਿਹੜੀ ਕਿਸਾਨਾਂ ਤੋਂ ਖੋਹ ਕੇ ਕੇਂਦਰ ਸਰਕਾਰ ਕੋਲ ਬਾਦਲਕਿਆਂ ਦੀਆਂ ਨਲਾਇਕੀਆਂ ਕਾਰਨ ਚਲੀ ਗਈ, ਉਸ ਕਰਕੇ ਵੀ ਹੋਊ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਲਈ ਵੀ ਹੋਊ। ਇਸ ਲਈ ਉੱਨੀ ਸੌ ਚੁਰਾਸੀ ਦਾ ਜੋ ਅੱਜ ਤੱਕ ਉੱਨੀ ਸੌ ਅਠੱਤਰ ਤੋਂ ਲੈ ਕੇ ਬੇਇਨਸਾਫੀਆਂ ਹੋਈਆਂ, ਸਭ ਕਾਹੇ ਦੇ ਹੱਲ ਵਾਸਤੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਬੀਬਾ ਗੁਰਪ੍ਰੀਤ ਕੌਰ ਜਿਹੜੀ ਮੈਦਾਨੇ ਜੰਗ ਵਿੱਚ ਉਤਰੇ ਹੋਏ ਨੇ ਤੇ ਜਿਨ੍ਹਾਂ ਦਾ ਚੋਣ ਨਿਸ਼ਾਨ ਟਾਰਚ ਹੈ, ਟਾਰਚ ਚੋਣ ਨਿਸ਼ਾਨ ਹੈ। ਅਸੀਂ ਗੁਰਦਾਸਪੁਰ ਦੇ ਆਜ਼ਾਦ ਉਮੀਦਵਾਰਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਹੁਣ ਤੱਕ ਤੁਸੀਂ ਕਾਂਗਰਸ ਵੀ ਵੇਖ ਲਈ, ਇੱਥੇ ਬੀਜੇਪੀ ਵੇਖ ਲਈ, ਇੱਥੇ ਆਮ ਆਦਮੀ ਪਾਰਟੀ ਵੇਖ ਲਈ, ਇੱਕ ਮੌਕਾ ਆਪਣੇ ਗੁਰਦਾਸਪੁਰ ਦੇ ਬੱਚਿਆਂ ਨੂੰ ਵੀ ਦੇ ਕੇ ਦੇਖੋ ਇਹ ਕੀ ਕਰਦੇ। ਇਸ ਲਈ ਅੱਜ ਨਵੀਂ ਸੋਚ, ਨਵੇਂ ਉਮੀਦਵਾਰ ਤੇ ਨਵੀਂ ਪਨੀਰੀ ਨੂੰ ਆਓ ਇੱਕ ਮੌਕਾ ਦਈਏ ਤਾਂ ਕਿ ਉਹ ਪੰਜਾਬ ਦੀ ਖੁੱਸ ਚੁੱਕੀ ਪਛਾਣ ਨੂੰ ਮੁੜ ਬਹਾਲ ਕਰ ਸਕਣ। ਇਹ ਬੱਚੀ ਗੁਰਪ੍ਰੀਤ ਕੌਰ ਜਿਹਦਾ ਚੋਣ ਨਿਸ਼ਾਨ ਟਾਰਚ ਹੈ, ਬੇਨਤੀ ਕਰਦੇ ਹਾਂ ਕਿ ਇੱਕ ਜੂਨ ਨੂੰ ਟਾਰਚ ਤੇ ਮੋਹਰਾਂ ਲਾ ਕੇ ਗੁਰਪ੍ਰੀਤ ਕੌਰ ਨੂੰ ਜੇਤੂ ਬਣਾਓ। ਇਹਦੀ ਜਿੱਤ ਪੰਜਾਬ ਦੀ ਜਿੱਤ ਹੋਏਗੀ, ਇਹਨਾਂ ਦੀ ਕਾਮਯਾਬੀ ਪੰਜਾਬ ਦੀ ਕਾਮਯਾਬੀ ਹੋਏਗੀ। ਅਪੀਲ ਕਰਦੇ ਹਾਂ ਇੱਕ ਜੂਨ ਧਿਆਨ ਰੱਖਿਓ ਔਰ ਨਾਲ ਨਾਲ ਇਹ ਵੀ ਖਿਆਲ ਰੱਖਿਓ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਉੱਨੀ ਸੌ ਚੁਰਾਸੀ ਘੱਲੂਘਾਰਾ ਵਾਪਰਿਆ ਹੈ ਤੇ ਮੋਦੀ ਸਰਕਾਰ ਨੇ ਇੱਕ ਇਹ ਵੀ ਖੇਡ ਖੇਡੀ ਕਿ ਲੋਕਾਂ ਨੂੰ ਦੱਸਿਆ ਜਾਏ ਦੁਨੀਆ ਦੇ ਵਿੱਚ ਵੀ ਮੋਦੀ ਸਰਕਾਰ 'ਚ ਸਿੱਖ ਕਿੰਨੇ ਖੁਸ਼ਹਾਲ ਨੇ। ਜਿੱਤ ਤੇ ਹਾਰ ਨੂੰ ਲੈ ਕੇ ਲੱਡੂ ਵੰਡਣਗੇ, ਖੁਸ਼ੀਆਂ ਮਨਾਉਣਗੇ, ਢੋਲ ਵੱਜਣਗੇ ਔਰ ਉੱਨੀ ਸੌ ਚੁਰਾਸੀ ਦੇ ਜ਼ਖਮ ਨੂੰ ਭੁੱਲ ਜਾਣਗੇ। ਇਹ ਧਿਆਨ ਰੱਖਿਓ, ਇਹ ਕੋਝੀ ਚਾਲ ਹੈ। ਇਹ ਵੀ ਧਿਆਨ ਰੱਖਣਾ ਕਿ ਉੱਨੀ ਸੌ ਚੁਰਾਸੀ ਅੱਲੇ ਜ਼ਖਮ ਸਾਨੂੰ ਚੇਤੇ ਨੇ, ਨਾ ਭੁੱਲਣ ਯੋਗ ਨੇ, ਨਾ ਬਖਸ਼ਣ ਯੋਗ ਨੇ। ਔਰ ਤੀਸਰੇ ਪਾਸੇ ਉਹ ਵੀ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਤੇ ਚਿੱਠੀਆਂ ਲਿਖ ਲਿਖ ਕੇ ਕੇਂਦਰ ਨੂੰ ਅਟੈਕ ਕਰਵਾਇਆ।
ਉਹ ਵੀ ਲੋਕ ਨੇ ਜਿਨ੍ਹਾਂ ਨੇ ਮਾਰਚ ਕੱਢੇ ਕਿ ਅਟੈਕ ਕੀਤਾ ਜਾਏ, ਤੇ ਅੱਜ ਉਹ ਲਾਣਾ ਜਿਹੜਾ ਹੈ, ਚੌਂਕਾਂ ਦੇ ਵਿੱਚ ਢੱਠੇ ਹੋਏ ਅਕਾਲ ਤਖਤ ਦੀਆਂ ਤਸਵੀਰਾਂ ਲਾ ਕੇ ਗੰਦੀ ਰਾਜਨੀਤੀ ਕਰ ਰਿਹਾ ਹੈ। ਉਹਨਾਂ ਦਾ ਧਿਆਨ ਵੀ ਰੱਖਿਓ। ਉੱਨੀ ਸੌ ਚੁਰਾਸੀ ਵੇਲੇ ਜਿਹੜੀ ਮਹਾਰਾਜ ਜੀ ਦੇ ਸਰੂਪ ਜ਼ਖਮੀ ਹੋਏ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਉਹਨਾਂ ਦੇ ਵੀ ਹੁਣ ਉਹ ਬਾਹਰ ਦਰਸ਼ਨ ਲਿਆ ਕੇ ਕਰਾਉਣਗੇ, ਪਰ ਜਿਹੜੇ ਤਿੰਨ ਸੌ ਅਠਾਈ ਸਰੂਪ ਚੋਰੀ ਵੇਚ ਦਿੱਤੇ ਨੇ ਬੇਈਮਾਨਾਂ ਨੇ, ਉਹਦੀ ਗੱਲ ਕਦੇ ਨਹੀਂ ਕਰਨਗੇ, ਕਿਉਂਕਿ ਇਹਨਾਂ ਨੇ ਖੁਦ ਕੀਤਾ ਹੋਇਆ। ਇਸ ਲਈ ਅਸੀਂ ਬੇਨਤੀ ਕਰਾਂਗੇ ਕਿ ਇੱਕ ਜੂਨ ਬੜਾ ਤੁਹਾਡੇ ਲਈ ਅਹਿਮੀਅਤ ਰੱਖਦਾ ਹੈ, ਤੁਹਾਡੇ ਲਈ ਪਰਖ ਦੀ ਘੜੀ ਹੈ। ਉਦਣ ਵੇਖਿਓ ਕਿ ਆਟਾ ਦਾਲ ਸਕੀਮਾਂ ਜਿੱਤਦੀਆਂ ਨੇ ਕਿ ਇਹ ਨਵੀਂ ਪਨੀਰੀ ਜਿੱਤਦੀ ਹੈ, ਜਿਹੜੀ ਉੱਥੇ ਜਾ ਕੇ ਤੁਹਾਡੀ ਗੱਲ ਕਰਨ ਦੀ ਸਮਰੱਥਾ ਰੱਖਦੀ ਹੈ। ਆਓ, ਇੱਕ ਜੂਨ ਨੂੰ ਟਾਰਚ ਤੇ ਮੋਹਰਾਂ ਲਾਓ, ਗੁਰਪ੍ਰੀਤ ਕੌਰ ਜਿਤਾਓ, ਇਹ ਪੰਜਾਬ ਜਿੱਤੂ, ਪੰਜਾਬ ਜਿਤਾਓ, ਪੰਜਾਬ ਬਚਾਓ। ਗੁਰਦਾਸਪੁਰ ਦੀਆਂ ਸਮੁੱਚੀਆਂ ਸੰਗਤਾਂ ਨੂੰ ਵਾਰ-ਵਾਰ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।